ਸ਼੍ਰੀ ਅਕਾਲ ਬਾਊ ਜੀ, ਕੀ ਗੱਲ, ਸਵੇਰ ਤਾਂ ਹੋ ਲੈਣ ਦਿਓ। ਉਹ ਕੋਈ ਨਹੀਂ, ਮੈਨੂੰ ਯਾਦ ਹੈ ਅੱਜ ਸੋਮਵਾਰ ਆ, ਪੇਮੈਂਟ ਦੇਣੀ ਤੁਹਾਡੀ। ਕੋਈ ਨਹੀਂ, ਤੁਸੀਂ ਮੁੰਡਾ ਦੁਕਾਨ 'ਤੇ ਭੇਜ ਦਿਓ। ਨਾ ਨਾ ਵੀਰੇ, ਜ਼ਿਆਦਾ ਨਹੀਂ ਦੇ ਸਕਦਾ ਮੈਂ, 10,000 ਰੁਪਈਆ ਦਊਂਗਾ। ਚਲੋ ਤੁਸੀਂ ਆਓ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਆ ਜਾਓ। ਮੈਂ ਦੱਸ, ਸਵੇਰ ਵੀ ਨਹੀਂ ਹੋਣ ਦਿੰਦੇ।
ਵੀਰੇ, ਸਤਿ ਸ਼੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ। ਤੂੰ ਅੱਜ ਸਾਜਰੇ 8:30 ਵਜੇ?
ਵੀਰੇ, ਮੈਂ ਸੋਚਿਆ ਮੈਂ ਹੁਣ ਜਲਦੀ ਜਾਇਆ ਕਰੂੰਗੀ। ਚੱਲੀਏ ਫਿਰ ਆਪਾਂ ਦੁਕਾਨ 'ਤੇ?
ਉਹ ਬਹਿ ਜਾ, ਬਹਿ ਜਾ, 9 ਵਜੇ ਖੋਲ੍ਹਣੀ ਆ ਦੁਕਾਨ। ਜੇ ਨਹੀਂ ਆਉਣਾ ਤਾਂ ਡੇਢ ਡੇਢ ਘੰਟਾ ਨਹੀਂ ਆਉਣਾ, ਤੇ ਜੇ ਆਉਣਾ ਤੇ ਅੱਧਾ ਘੰਟਾ ਪਹਿਲਾਂ ਹੀ ਆ ਜਾਣਾ। ਕੀ ਗੱਲ, ਮੇਰੇ ਕਹੇ ਦਾ ਅਸਰ ਹੋ ਗਿਆ?
ਹਾਂਜੀ ਵੀਰੇ।
ਮੈਨੂੰ ਨਹੀਂ ਪਤਾ ਸੀ ਮੇਰੇ ਕਹੇ ਦਾ ਇੰਨਾ ਅਸਰ ਹੁੰਦਾ, ਮੈਂ ਪਹਿਲਾਂ ਕਹਿ ਦਿੰਦਾ। ਚੱਲ ਜੇ ਤੂੰ ਆ ਹੀ ਗਈ ਆ, ਚਾਹ ਪੀਂਦੇ ਹਾਂ ਇਕੱਠੇ ਤੇ ਫਿਰ ਚੱਲਦੇ ਆ।
ਵੀਰੇ, ਮੈਂ ਚਾਹ ਨਹੀਂ ਪੀਣੀ, ਤੁਸੀਂ ਪੀ ਲਓ। ਮੈਂ ਪੀ ਕੇ ਆਈ ਹਾਂ ਵੀਰੇ।
ਕਿਉਂ? ਅੱਛਾ, ਅੱਜ ਤੂੰ ਚਾਹ ਵੀ ਪੀ ਆ ਤੇ ਰੋਟੀ ਵੀ ਖਾ ਆਈ ਹੋਣੀ ਆ।
ਹਾਂਜੀ ਵੀਰੇ।
ਕੋਈ ਨਾ, ਜੇ ਹੁਣ ਆ ਹੀ ਗਈ ਆ ਤਾਂ ਚਾਹ ਪੀ ਕੇ ਹੀ ਚੱਲਾਂਗੇ।
ਆ ਲਓ ਜੀ, ਚਾਹ ਪੀ ਲਓ ਪਹਿਲਾਂ।
ਰੱਖ ਦੇ। ਮੇਰੀ ਗੱਲ ਸੁਣ, ਚੱਲੀਏ ਅੱਜ ਕਿਤੇ ਘੁੰਮਣ?
ਅੱਜ ਕਿੱਥੇ ਘੁੰਮਣ ਜਾਣਾ?
ਸੋਮਵਾਰ ਆ ਅੱਜ, ਗਾਹਕ ਘੱਟ ਹੁੰਦਾ ਵਾ, ਤਾਂ ਕਹਿ ਰਿਹਾ ਸੀ ਚੱਲਦੇ ਆ ਕਿਤੇ ਘੁੰਮਣ।
ਕਿਉਂ, ਤੈਨੂੰ ਪੈਸੇ ਮਿਲ ਗਏ ਅੱਜ?
ਸਿਮਰਨ, ਮੇਰੀ ਗੱਲ ਸੁਣ, ਬਾਰ-ਬਾਰ ਪੈਸੇ ਵਾਲੀ ਗੱਲ ਨਾ ਸੁਣਾਇਆ ਕਰ। ਤੈਨੂੰ ਮੈਂ ਪੁੱਛ ਰਿਹਾ, ਜਾਣਾ ਘੁੰਮਣ ਤਾਂ ਚੱਲ ਚੱਲੀਏ।
ਨਹੀਂ, ਕਿਤੇ ਨਹੀਂ ਜਾਣਾ ਅੱਜ। ਵੀਰੇ ਦਾ ਫੋਨ। ਹੈਲੋ ਵੀ, ਸਤਿ ਸ਼੍ਰੀ ਅਕਾਲ। ਵਧੀਆ, ਤੁਸੀਂ ਦੱਸੋ? ਅੱਜ ਤੁਹਾਨੂੰ ਛੁੱਟੀ ਆ? ਭਾਬੀ ਨੂੰ ਵੀ? ਠੀਕ ਆ। ਇਹ ਨਾ ਮੈਨੂੰ ਪੁੱਛਦੇ ਹੀ ਸੀਗੇ ਅੱਜ ਜੇ ਜਾਣਾ ਤਾਂ ਦੱਸ ਮੈਨੂੰ ਕਿਤੇ। ਚਲੋ ਠੀਕ ਆ, ਅਸੀਂ ਆਉਂਦੇ ਹਾਂ। ਮੇਰੀ ਗੱਲ ਸੁਣੋ, ਅੱਜ ਨਾ ਵੀਰੇ ਭਾਬੀ ਦੋਨਾਂ ਨੂੰ ਛੁੱਟੀ ਆ, ਆਪਾਂ ਉਹਨਾਂ ਨੂੰ ਮਿਲ ਕੇ ਆਉਂਦੇ ਹਾਂ।
ਇਹ ਤਾਂ ਬਹੁਤ ਵਧੀਆ ਗੱਲ ਆ।
ਤੇ ਨਾਲੇ ਵਾਪਸੀ 'ਤੇ ਨਾ ਫਿਰ ਆਪਾਂ ਕਿਤੇ ਹੋਰ ਵੀ ਘੁੰਮ ਆਵਾਂਗੇ ਜਾਂ ਫਿਰ ਆਪਾਂ ਫਿਲਮ ਦੇਖਣ ਚੱਲ ਪਾਂਗੇ।
ਠੀਕ ਆ, ਹਾਂ ਮੈਂ ਦੇਖਿਆ ਵਾ, ਕੱਲ੍ਹ ਹੀ ਨਵੀਂ ਇੱਕ ਫਿਲਮ ਲੱਗੀ ਆ।
ਠੀਕ ਆ।
ਚੱਲ ਤੂੰ ਐਂ ਕਰ, ਤੂੰ ਨਾ ਫਿਰ ਤਿਆਰੀ ਕਰ ਲੈ, ਖਾਲੀ ਹੱਥ ਤਾਂ ਜਾਵਾਂਗੇ ਨਹੀਂ ਵੀਰੇ ਘਰੇ ਆਪਾਂ, ਹਨਾ?
ਹਾਂਜੀ ਹਾਂਜੀ।
ਤੂੰ ਤਿਆਰੀ ਖਿੱਚ ਲੈ, ਮੈਂ ਘੰਟਾ ਦੋ ਘੰਟੇ ਦੁਕਾਨ ਤੇ ਬਹਿ ਜਾਣਾ, ਉਸ ਤੋਂ ਬਾਅਦ ਚੱਲਦੇ ਆ ਫਿਰ ਆਪਾਂ।
ਠੀਕ ਆ ਜੀ।
ਠੀਕ ਆ।
ਹਾਂਜੀ। ਅੱਛਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਤੂੰ ਵੀ ਆ ਗਈ ਸਿਮਰਨ?
ਹਾਂਜੀ।
ਮੈਨੂੰ ਨਾ ਅੰਦਰ ਪਤਾ ਨਹੀਂ ਚੱਲਿਆ, ਮੈਂ ਤੇਰੇ ਲਈ ਵੀ ਚਾਹ ਲੈ ਕੇ ਆਈ।
ਨਹੀਂ ਭਾਬੀ ਜੀ, ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ। ਐਂ ਕਰੋ, ਲੈ ਆਇਓ।
ਠੀਕ ਆ।
ਸਿਮਰਨ, ਤੂੰ ਅੱਜ ਇੰਨੀ ਜਲਦੀ ਆ ਗਈ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਅਸੀਂ ਤਾਂ ਅੰਦਰ ਸੀਗੇ, ਭਾਬੀ ਤੇਰੀ ਨੇ ਦੱਸਿਆ ਕਿ ਸਿਮਰਨ ਆਈ ਹੋਈ ਹੈ, ਚਾਹ ਦੇ ਦਿਓ ਉਹਨੂੰ। ਆ ਲੈ।
ਦੇਖ ਲੈ, ਮੇਰੇ ਕਹਿਣ ਦਾ ਇੰਨਾ ਫਾਇਦਾ ਹੋ ਗਿਆ, 9 ਵਜੇ ਦੀ ਬਜਾਏ 8:30 ਹੀ ਆ ਗਈ ਹੈ।
ਸਹੀ ਗੱਲ ਆ ਵੀਰੇ, ਅੱਜ ਤਾਂ ਕਮਾਲ ਹੀ ਹੋ ਗਈ ਆ।
ਨਾਲੇ ਮੇਰੀ ਗੱਲ ਸੁਣ, ਅੱਜ ਹੈਗਾ ਸੋਮਵਾਰ, ਜੇ ਕਿਤੇ ਜਾਣਾ ਤਾਂ ਤੂੰ ਜਾ ਆ ਸਿਮਰਨ ਨਾਲ।
ਨਹੀਂ ਵੀਰੇ, ਰੁਕ ਕੇ ਜਾਊਂਗਾ ਮੈਂ, ਕੋਈ ਨਹੀਂ।
ਕੋਈ ਗੱਲ ਨਹੀਂ, ਨਾਲੇ ਦੁਕਾਨ ਤੋਂ ਮੇਰੇ ਤੋਂ ਪੈਸੇ ਫੜ ਲਈ, ਠੀਕ ਹੈ? ਜੇ ਕਿਤੇ ਜਾਣਾ ਅੱਜ ਸਾਰਾ ਦਿਨ ਜਾ ਆ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਮੈਂ ਤੇ ਸਿਮਰਨ ਹੈਗੇ ਆ, ਨਾਲੇ ਕੀ ਪਤਾ ਨਵੀਂ ਕੁੜੀ ਵੀ ਆ ਜਾਵੇ।
ਠੀਕ ਆ ਵੀਰੇ। ਹਾਂਜੀ, ਇਹ ਵੀ ਗੱਲ ਆ।
ਚੱਲ ਸਿਮਰਨ, ਫਟਾਫਟ ਚਾਹ ਪੀ ਤੇ ਆਪਾਂ ਚੱਲੀਏ। ਤੂੰ ਆ ਜੀ ਫਿਰ ਆਰਾਮ ਨਾਲ, ਕੋਈ ਨਾ, ਮੈਂ ਖੋਲ੍ਹ ਲੈਣਾ ਦੁਕਾਨ।
ਠੀਕ ਹੈ ਵੀਰੇ।
ਕੀ ਗੱਲ, ਅੱਜ ਸਿਮਰਨ ਜਲਦੀ ਆ ਗਈ?
ਵੀਰੇ ਨੇ ਨਾ ਕੱਲ ਸਿਮਰਨ ਦੀ ਕਲਾਸ ਲਾਈ ਸੀ, ਤਾਂ ਉਹਨੂੰ ਟੈਨਸ਼ਨ ਹੋ ਗਈ, ਤਾਂ ਅੱਜ ਜਲਦੀ ਆਈ ਆ।
ਅੱਛਾ, ਚਲੋ ਉਹ ਤਾਂ ਠੀਕ ਆ। ਵੀਰਾ ਤੁਹਾਨੂੰ ਕੀ ਕਹਿੰਦਾ ਸੀ?
ਮੈਨੂੰ ਵੀਰੇ ਨੂੰ ਕਹਿਣ ਦੀ ਲੋੜ ਹੀ ਨਹੀਂ ਪਈ, ਵੀਰਾ ਆਪੇ ਹੀ ਕਹਿੰਦਾ ਸੋਮਵਾਰ ਹੈਗਾ, ਜੇ ਤੁਸੀਂ ਕਿਤੇ ਘੁੰਮਣ ਜਾਣਾ ਤਾਂ ਚੱਲ ਜਾਓ।
ਤੇ ਪੈਸੇ?
ਪੈਸੇ ਦੀ ਗੱਲ ਤੈਨੂੰ ਮੈਂ ਪਹਿਲੇ ਵੀ ਕਿਹਾ ਸੀ, ਤੂੰ ਟੈਨਸ਼ਨ ਨਾ ਲੈ। ਵੀਰੇ ਨੇ ਤਾਂ ਹੀ ਕਿਹਾ ਵਾ, ਵੀਰਾ ਕਹਿੰਦਾ ਹੁਣੇ ਆ ਜਾ, ਪੈਸੇ ਲੈ ਜਾ।
ਤੇ ਕਿੰਨੇ ਪੈਸੇ ਦਊਗੇ ਫਿਰ ਉਹ?
ਤੈਨੂੰ ਜੋ ਚੀਜ਼ ਚਾਹੀਦੀ ਹੈ ਨਾ, ਉਹ ਮਿਲ ਜੂਗੀ, ਤੂੰ ਪੈਸੇ ਦੀ ਟੈਨਸ਼ਨ ਨਾ ਲੈ। ਤੂੰ ਨਾ ਤਿਆਰੀ ਖਿੱਚ, ਮੈਂ ਦੁਕਾਨ ਤੋਂ ਜਾ ਕੇ ਪੈਸੇ ਲੈ ਕੇ ਆਉਣਾ ਵੀਰੇ ਤੋਂ।
ਚਲੋ ਠੀਕ ਆ। ਕੋਈ ਆਇਆ ਤਾਂ ਹੈ ਨਹੀਂ। ਵੀਰਾ ਨਾ ਪੱਕਾ ਮੇਰੇ ਨਾਲ ਮਜ਼ਾਕ ਹੀ ਕਰਦੇ ਹੋਣਗੇ, ਡਰਾ ਰਹੇ ਹੋਣਗੇ ਉਹ ਮੈਨੂੰ। ਵੀਰੇ, ਹੁਣ ਨਾ ਤੁਸੀਂ ਮੈਨੂੰ ਸੱਚੀ ਸੱਚੀ ਦੱਸੋ, ਤੁਸੀਂ ਕੱਲ ਮੇਰੇ ਨਾਲ ਮਜ਼ਾਕ ਕਰਦੇ ਪਏ ਸੀ ਨਾ?
ਕਿਹੜਾ ਮਜ਼ਾਕ?
ਵੀਰੇ, ਉਹ ਕੁੜੀ, ਕੋਈ ਕੁੜੀ ਨਹੀਂ ਨਾ ਆ ਰਹੀ?
ਤੈਨੂੰ ਹਾਲੇ ਵੀ ਮਜ਼ਾਕ ਲੱਗਦਾ ਪਿਆ ਵਾ? ਉਹ ਸੱਚੀ ਕੁੜੀ ਰੱਖੀ ਐ, ਆ ਰਹੀ ਐ।
ਵੀਰੇ, ਕੀ ਲੋੜ ਆ? ਹੁਣ ਤਾਂ ਮੈਂ ਜਲਦੀ ਵੀ ਆ ਗਈ, ਸਫਾਈ ਵੀ ਕਰਤੀ ਮੈਂ ਤਾਂ ਆਣ ਕੇ ਅੱਜ।
ਤੈਨੂੰ ਕੀ ਲੱਗਦਾ ਤੇਰੇ ਕਰਕੇ ਕੁੜੀ ਰੱਖ ਰਹੇ ਆ? ਉਹ ਵੈਸੇ ਇੱਕ ਕੁੜੀ ਹੋਰ ਰੱਖ ਰਹੇ ਆ।
ਵੀਰੇ, ਲੋੜ ਕੀ ਆ ਜੇ ਮੈਂ ਹੈਗੀ ਹੋਈ ਆ?
ਮੇਰੇ ਨਾਲ ਨਾ ਜ਼ਿਆਦਾ ਬਹਿਸ ਨਾ, ਜ਼ਿਆਦਾ ਹੀ ਤੈਨੂੰ ਲੱਗਦਾ ਨਾ, ਤੂੰ ਵੀਰੇ ਨਾਲ ਗੱਲ ਕਰ ਲਾ।
ਠੀਕ ਆ। ਵੀਰੇ, ਤੁਸੀਂ ਸੱਚੀ ਨਵੀਂ ਕੁੜੀ ਰੱਖਣ ਲੱਗੇ ਹੋ?
ਕੀ ਗੱਲ, ਤੈਨੂੰ ਕਾਹਦੀ ਟੈਨਸ਼ਨ ਆ? ਕੱਲ੍ਹ ਦੀ ਤੂੰ ਇਹੀ ਗੱਲਾਂ ਉਹਨੂੰ ਪੁੱਛਦੀ ਸੀ, ਅੱਜ ਮੈਨੂੰ ਪੁੱਛਣ ਲੱਗ ਗਈ ਆ।
ਵੀਰੇ, ਮੈਂ ਕੰਮ ਕਰ ਤਾਂ ਰਹੀ ਹਾਂ ਸਾਰਾ ਦੁਕਾਨ ਦਾ, ਕਸਟਮਰ ਵੀ ਮੈਂ ਅਟੈਂਡ ਕਰਦੀ ਪਈ ਹਾਂ, ਸਮਾਨ ਵੀ ਸਾਰਾ ਮੈਂ ਆਪ ਲਗਾ ਦਿੰਦੀ ਹਾਂ, ਸਾਫ਼ ਵੀ ਕਰ ਦਿੰਦੀ ਹਾਂ, ਫਿਰ ਕੀ ਲੋੜ ਆ?
ਯਾਰ, ਇਹ ਤਾਂ ਮੈਨੂੰ ਪਤਾ ਨਾ ਲੋੜ ਹੈ ਕਿ ਨਹੀਂ ਹੈ। ਤੂੰ ਦੱਸ, ਤੈਨੂੰ ਕਾਹਦੀ ਟੈਨਸ਼ਨ ਆ?
ਵੀਰੇ, ਮਤਲਬ ਤੁਸੀਂ ਮੈਨੂੰ ਕੱਢਣਾ ਵਾ ਹੁਣ ਦੁਕਾਨ ਚੋਂ?
ਕੱਢਣਾ? ਇਹ ਤਾਂ ਅਸੀਂ ਸੋਚਿਆ ਵੀ ਨਹੀਂ ਹਜੇ। ਅੱਛਾ, ਤੈਨੂੰ ਇਸ ਗੱਲ ਦੀ ਟੈਨਸ਼ਨ ਆ, ਜੇ ਨਵੀਂ ਕੁੜੀ ਆਊਗੀ ਤੈਨੂੰ ਅਸੀਂ ਕੱਢ ਦਾਂਗੇ।
ਤਾਂ ਹੀ ਤਾਂ ਉਹ ਆ ਰਹੀ ਆ ਫਿਰ।
ਦੇਖ ਬਾਈ, ਜੇ ਕੋਈ ਪੁਰਾਣਾ ਜਾਊਗਾ ਤਾਂ ਹੀ ਕੋਈ ਨਵਾਂ ਆਊਗਾ ਨਾ। ਕਿਸੇ ਦੀ ਜਗ੍ਹਾ ਤਾਂ ਕਿਸੇ ਨੇ ਭਰਨੀ ਹੁੰਦੀ ਹੈ ਨਾ। ਹੁਣ ਦੇਖ, ਜਦੋਂ ਤੂੰ ਆਈ ਸੀਗੀ, ਇਸ ਤੋਂ ਪਹਿਲਾਂ ਇੱਕ ਕੁੜੀ ਕੰਮ ਕਰਦੀ ਸੀ ਨਾ, ਤੇ ਤੂੰ ਆ ਕੇ ਦੱਸਿਆ ਉਹਨੇ ਚੋਰੀ ਕੀਤੀ ਆ, ਤੇ ਅਸੀਂ ਉਹਨੂੰ ਕੱਢਤਾ।
ਤੇ ਵੀਰੇ, ਉਹਨੇ ਚੋਰੀ ਕੀਤੀ ਸੀ, ਮੈਂ ਕਿਹੜਾ ਚੋਰ ਆ?
ਤੇ ਇਹ ਤਾਂ ਹੁਣ ਨਵੀਂ ਕੁੜੀ ਆ ਕੇ ਦੇਖੂਗੀ ਨਾ, ਉਹ ਦੱਸੂਗੀ ਤਾਂ ਦੇਖਾਂਗੇ।
ਵੀਰੇ, ਤੁਸੀਂ ਮੈਨੂੰ ਚੋਰ ਸਮਝਦੇ ਹੋ ਹੁਣ?
ਅਸੀਂ ਤੈਨੂੰ ਚੋਰ ਨਹੀਂ ਸਮਝਦੇ, ਅਸੀਂ ਇਹ ਸੋਚਦੇ ਹਾਂ ਕਿ ਨਵਾਂ ਕੋਈ ਆਊਗਾ ਤਾਂ ਹੀ ਨਵੀਆਂ ਗੱਲਾਂ ਪਤਾ ਲੱਗਣਗੀਆਂ, ਨਹੀਂ ਤਾਂ ਆਪਾਂ ਉਹੀ ਪੁਰਾਣੀਆਂ ਗੱਲਾਂ ਤੇ ਲੜਦੇ ਰਹਿੰਦੇ ਹਾਂ, ਉਹੀ ਕੰਮ ਕਰਦੇ ਰਹਿੰਦੇ ਹਾਂ।
ਵੀਰੇ, ਤੁਸੀਂ ਮੈਨੂੰ ਆਪ ਕਿਹਾ ਸੀ ਕਿ ਆਪਾਂ ਤਿੰਨੋਂ ਕਦੇ ਅਲੱਗ ਨਹੀਂ ਹੋਵਾਂਗੇ।
ਮੈਂ ਤਾਂ ਅਲੱਗ ਕੀਤਾ ਨਹੀਂ, ਆਪਾਂ ਤਿੰਨ ਤੋਂ ਚਾਰ ਹੋਣ ਲੱਗੇ ਹਾਂ।
ਵੀਰੇ, ਕੀ ਲੋੜ ਆ?
ਉਹ ਮਜ਼ਾਕ ਕਰਦਾ ਮੇਰੀ ਭੈਣ, ਮੈਂ ਤਾਂ ਕੋਈ ਹੋਰ ਨਵਾਂ ਕੰਮ ਸ਼ੁਰੂ ਕਰਨਾ ਤਾਂ ਤਿਆਰੀ ਕਰਾ ਰਿਹਾ ਕੁੜੀ ਨੂੰ ਕੰਮ ਸਿਖਾਉਣ ਦੀ। ਉਹ ਤਾਂ ਕੁੜੀ ਸਿਆਣੀ ਲੱਗੀ ਮੈਨੂੰ, ਤਾਂ ਮੈਂ ਰੱਖਣ ਲੱਗਿਆ, ਤੈਨੂੰ ਥੋੜ੍ਹੀ ਕੱਢਣਾ ਵਾ।
ਵੀਰੇ, ਡਰਾ ਹੀ ਦਿੱਤਾ ਸੀ ਤੁਸੀਂ ਤਾਂ ਮੈਨੂੰ।
ਉਹ ਡਰ ਤਾਂ ਤੈਨੂੰ ਆਪਣੇ ਵਿੱਚੋਂ ਲੱਗ ਰਿਹਾ ਨਾ। ਅੱਧੀ ਦੁਨੀਆ ਤਾਂ ਹੀ ਪਰੇਸ਼ਾਨ ਹੈ, ਉਹ ਐਵੇਂ ਹੀ ਡਰ ਜਾਂਦੀ ਆ ਕਿ ਕੋਈ ਮੇਰੇ ਬਾਰੇ ਕੀ ਸੋਚਦਾ, ਕੋਈ ਕੀ ਕਰਨ ਲੱਗਿਆ, ਆਪਣੇ ਕੰਮ ਵੱਲ ਧਿਆਨ ਨਹੀਂ ਦਿੱਤਾ। ਹੁਣ ਦੇਖ, ਤੇਰੇ ਮਨ 'ਚ ਡਰ ਪਿਆ ਤਾਂ ਹੀ ਤੂੰ ਸਵੇਰੇ ਜਲਦੀ ਆਈ ਹੈ ਨਾ, ਹੈਨਾ? ਡਰ ਜ਼ਰੂਰੀ ਹੈ। ਅਸੀਂ ਤਾਂ ਨਹੀਂ ਤੈਨੂੰ ਕਿਹਾ ਸੀ ਜਲਦੀ ਆਉਣ ਨੂੰ, ਆਪ ਆ ਗਈ ਹੈ ਨਾ, ਸਾਡਾ ਤਾਂ ਕੰਮ ਆਸਾਨ ਹੋ ਗਿਆ। ਨਾਲੇ ਪਤਾ ਕੀ ਆ, ਇਸ ਦੁਨੀਆ ਦੇ ਉੱਤੇ ਨਾ ਹਰ ਬੰਦਾ ਡਰ ਨਾਲ ਹੀ ਜੀ ਰਿਹਾ। ਡਰ ਹੈ ਤਾਂ ਇੰਸ਼ੋਰੈਂਸਾਂ ਹੋ ਰਹੀਆਂ, ਡਰ ਹੈ ਤਾਂ ਬੰਦਾ ਇੱਕ ਦੂਜੇ ਨਾਲ ਵਰਤਦੇ ਆ, ਹਰ ਇੱਕ ਚੀਜ਼ ਦਾ ਡਰ ਹੁੰਦਾ। ਇਸ ਕਰਕੇ ਡਰੀਦਾ ਨਹੀਂ ਹੁੰਦਾ।
ਵੀਰੇ, ਸਤਿ ਸ਼੍ਰੀ ਅਕਾਲ। ਵੀਰੇ, ਸਤਿ ਸ਼੍ਰੀ ਅਕਾਲ।
ਆਹ ਕੌਣ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਕੌਣ ਆ ਵੀਰੇ ਇਹ?
ਵੀਰੇ, ਦੱਸਿਆ ਨੀ ਤੁਸੀਂ ਦੀਦੀ ਨੂੰ?
ਇਹੀ ਆ ਨਵਾਂ ਮਹਿਮਾਨ, ਇਹਨੂੰ ਵੀ ਰੱਖਿਆ ਆਪਾਂ।
ਆਹਾ,
ਹਾਂਜੀ।
ਹਾਂ,
ਕਿਹੜੀ ਕਲਾਸ ਚ ਆ?
ਮੈਂ ਪਲੱਸ 2 ਕੀਤੀ ਹੋਈ ਆ।
ਦੇਖਣ ਨੂੰ ਨਿੱਕੀ ਆ।
ਮੈਂ ਮੈਗੀ ਵੀ ਬਣਾ ਲੈਂਦੀ, ਲੈ ਕੇ ਆਈ ਹਾਂ ਮੈਂ ਮੈਗੀ ਵੀ।
ਲੈ ਲਓ।
ਠੀਕ ਆ ਵੀਰੇ, ਮੈਂ ਉੱਪਰ ਸਫਾਈ ਕਰਨ ਜਾ ਰਹੀ ਹਾਂ।
ਮੈਗੀ ਤਾਂ ਖਾ ਜਾ, ਉਹ ਬੜੀ ਸਵਾਦ ਬਣਾਉਂਦੀ ਆ।
ਨਹੀਂ ਵੀਰੇ।
ਹੁਣ ਬਣੂਗੀ ਗੱਲ, ਦੁਕਾਨ 'ਤੇ ਰੌਣਕਾਂ ਲੱਗਣਗੀਆਂ।
ਵੀਰੇ, ਦੀਦੀ ਨੂੰ ਕੀ ਹੋਇਆ? ਉੱਪਰ ਚਲੇ ਗਏ ਉਹ।
ਦੀਦੀ ਦਾ ਬੀਪੀ ਲੋ ਹੋ ਗਿਆ ਤੈਨੂੰ ਦੇਖ ਕੇ।
ਵੀਰੇ, ਉਹ ਕਿਉਂ?
ਉਹ ਕਿਉਂ? ਤੂੰ ਚਲਾਕ ਹੀ ਬੜੀ ਆ। ਆਂਦੇ ਸਾਰ ਤਾਂ ਪਹਿਲਾਂ ਉਹਨੂੰ ਤੂੰ ਬਾਹਰ ਕੱਢ ਕੇ ਸਤਿ ਸ੍ਰੀ ਅਕਾਲ ਬੁਲਾਈ ਆ। ਨਾਲੇ ਆਹ ਕਿਹੜਾ ਤਰੀਕਾ ਹੋਇਆ? ਨਾਲੇ ਤੂੰ ਭੱਜੀ ਭੱਜੀ ਆਈ ਆ, ਤੈਨੂੰ ਕਿਹਾ ਸੀ ਖਾਲੀ ਹੱਥ ਨਾ ਆਈ, ਕੀ ਲੈ ਕੇ ਆਈ ਆ?
ਵੀਰੇ, ਮੈਂ ਮੈਗੀ ਲੈ ਕੇ ਆਈ ਸੀ, ਉਹ ਵੀ ਮੇਰਾ ਡਰਾਈਵਰ ਲੈ ਗਿਆ ਨਾਲ।
ਡਰਾਈਵਰ?
ਹਾਂਜੀ, ਡਰਾਈਵਰ।
ਕਾਹਤੇ ਆਈ ਆ ਤੂੰ?
ਵੀਰੇ, ਐਕਟਿਵਾ ਤੇ।
ਐਕਟਿਵਾ ਤੇ ਡਰਾਈਵਰ ਰੱਖਿਆ ਵਾ?
ਹਾਂਜੀ।
ਹੈ ਕੌਣ ਉਹ?
ਵੀਰੇ, ਮੇਰਾ ਜੀਜਾ।
ਉਹ ਜੀਜੇ ਨੂੰ ਡਰਾਈਵਰ ਰੱਖਿਆ ਵਾ?
ਹਾਂਜੀ ਵੀਰੇ।
ਉਹ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਆਪਣੇ ਜੀਜੇ ਨਾਲ ਮਜ਼ਾਕ ਕਰੀ ਜਾਂਦੀ ਆ।
ਵੀਰੇ, ਜੀਜਾ ਕਦੇ ਮੇਰੇ ਨਾਲ ਮਜ਼ਾਕ ਕਰਨ ਲੱਗਾ, ਕਦੇ ਮੈਂ ਉਹਨਾਂ ਨਾਲ ਮਜ਼ਾਕ ਕਰ ਲੈਂਦੀ ਹਾਂ।
ਨਹੀਂ, ਤੂੰ ਕਿਉਂ ਕਰਦੀ ਆ?
ਵੀਰੇ, ਉਹਨਾਂ ਦੀ ਮੈਂ ਅੱਧੀ ਸਾਲੀ ਹੈ ਨਾ।
ਅੱਧੀ ਸਾਲੀ? ਉਹ ਕੀ ਹੁੰਦਾ?
ਹਾਂਜੀ ਵੀਰੇ, ਮੇਰੀ ਹਾਈਟ ਦੇ ਹਿਸਾਬ ਨਾਲ ਮੈਂ ਅੱਧੀ ਸਾਲੀ ਹੋਈ ਨਾ ਉਹਨਾਂ ਦੀ।
ਉਹ ਭਰਾਵਾ, ਕਿੱਥੇ ਪੰਗਾ ਲੈ ਲਿਆ ਆਪਾਂ। ਗੱਲ ਸੁਣ ਮੇਰੀ, ਨਾਲੇ ਮੈਂ ਤੈਨੂੰ ਕਿਹਾ ਸੀ ਘਰ ਦੇ ਵਿੱਚੋਂ ਭਾਵੇਂ ਜੀਜੇ ਨੂੰ ਲੈ ਕੇ ਆ, ਭਾਵੇਂ ਭੈਣ ਨੂੰ ਲੈ ਕੇ ਆ, ਮਾਂ ਨੂੰ ਲੈ ਕੇ ਆ, ਪਿਓ ਨੂੰ ਲੈ ਕੇ ਆ, ਕੋਈ ਗਵਾਹੀ ਪਾਉਣ ਨੂੰ ਚਾਹੀਦਾ ਸੀਗਾ।
ਵੀਰੇ, ਮੈਂ ਸਾਰਿਆਂ ਨੂੰ ਕਿਹਾ ਸੀ, ਕੋਈ ਨਾਲ ਖੜਨ ਨੂੰ ਤਿਆਰ ਹੀ ਨਹੀਂ ਸੀ ਮੇਰੇ।
ਕੀ ਗੱਲ, ਤੇਰੀ ਬਣਦੀ ਨਹੀਂ ਕਿਸੇ ਨਾਲ?
ਵੀਰੇ, ਬਣਦੀ ਸਾਰਿਆਂ ਨਾਲ ਵਾ ਮੇਰੀ, ਪਰ ਆਇਆ ਨਹੀਂ ਕੋਈ।
ਨਾਲੇ ਮੈਂ ਤੈਨੂੰ ਕਿਹਾ ਸੀ ਆਧਾਰ ਕਾਰਡ ਲੈ ਕੇ ਆਈ, ਉਹ ਕਿੱਥੇ ਆ?
ਵੀਰੇ, ਉਹ ਤਾਂ ਘਰੇ ਰਹਿ ਗਿਆ, ਭੁੱਲ ਗਈ ਅੱਜ ਮੈਂ। ਕੱਲ੍ਹ ਲਿਆਉਂਗੀ।
ਦੇਖ ਬਾਈ। ਨਹੀਂ, ਕੱਲ੍ਹ ਤਾਂ ਤੂੰ ਲੈ ਆਏਂਗੀ। ਦੇਖ ਬਾਈ, ਤੂੰ ਨਾ ਲੋੜ ਤੋਂ ਵੱਧ ਚਲਾਕ ਆ ਤੇ ਬੋਲਦੀ ਵੀ ਜ਼ਿਆਦਾ। ਅਸੀਂ ਤੈਨੂੰ ਹਫ਼ਤੇ ਵਾਸਤੇ ਦੇਖਣਾ, ਜੇ ਹਫ਼ਤੇ ਬਾਅਦ ਸਾਨੂੰ ਲੱਗਿਆ ਕਿ ਤੂੰ ਕੰਮ ਕਰ ਸਕਦੀ ਆ ਤਾਂ ਰੱਖਾਂਗੇ, ਨਹੀਂ ਅਸੀਂ ਤੈਨੂੰ ਜਵਾਬ ਦੇ ਦੇਣਾ ਤੇ 7 ਦਿਨਾਂ ਦੀ ਤਨਖਾਹ ਵੀ ਨਹੀਂ ਦੇਣੀ।
ਵੀਰੇ, ਮੈਂ ਪੂਰੀ ਇਮਾਨਦਾਰ ਆ, ਮੈਂ ਆਰਾਮ ਨਾਲ ਕੰਮ ਕਰੂੰਗੀ। ਕੋਈ ਚੋਰੀ ਵੀ ਕਰੂਗਾ ਨਾ ਤਾਂ ਮੈਂ ਫੜੂੰਗੀ, ਨਾਲ ਆਪ ਥਾਣੇ ਲੈ ਕੇ ਜਾਊਂਗੀ ਉਹਨੂੰ।
ਥਾਣੇ ਲੈ ਕੇ ਜਾਏਂਗੀ?
ਹਾਂਜੀ ਵੀਰੇ।
ਉਹ ਕਿੱਥੋਂ ਲਿਆਨੀ ਆ ਇਹ ਜਿੰਨੀ ਤੂੰ ਹੈਗੀ ਆ, ਗੱਲਾਂ ਵੱਧ ਗਈਆਂ ਤੇਰੀਆਂ।
ਨਾਲੇ ਵੀਰੇ, ਤੁਸੀਂ ਆਪ ਮੇਰੀ ਪ੍ਰਮੋਸ਼ਨ ਕਰੋਗੇ ਹਫ਼ਤੇ ਬਾਅਦ। ਹਾਈਟ ਭਾਵੇਂ ਨਹੀਂ ਵਧੀ ਮੇਰੀ, ਪਰ ਤਨਖਾਹ ਜ਼ਰੂਰ ਵੱਧ ਜਾਣੀ ਆ।
ਉਹ ਜਾ ਮੇਰੀ ਮਾਂ, ਤੇਰੇ ਨਾਲ ਮੱਥਾ ਲਾਉਣ ਦਾ ਮਤਲਬ ਪਤਾ ਕੀ ਆ? ਕਿ ਆਪਣਾ ਦਿਮਾਗ ਖਰਚ ਕਰ ਲੈਣਾ। ਜਾ, ਇਹਨੂੰ ਕੰਮ ਕੁਮ ਦੱਸੋ ਭਰਾਵਾ, ਨਾਲੇ ਧਿਆਨ ਰੱਖੀ ਕਿਤੇ ਸਫਾਈ ਨਾ ਕਰ ਜੇ।
ਆਹ ਨੇਲ ਪੇਂਟਾਂ ਸਾਫ਼ ਕਰੀ।
ਠੀਕ ਹੈ ਵੀਰੇ।
ਕੰਮ ਦਾ ਤਾਂ ਪਤਾ ਨਹੀਂ, ਰੌਣਕਾਂ ਲੱਗਣਗੀਆਂ।
ਬਾਵੇ।
ਹਾਂਜੀ ਵੀਰੇ।
ਆ ਨਾ 20,000 ਰੁਪਈਆ, 40 ਨੋਟ ਨੇ, ਇਹ ਆਪਣੇ ਕੋਲੇ ਰੱਖ ਲੈ। ਤੂੰ ਜਾਣਾ ਸੀ ਨਾ ਕਿਤੇ?
ਭਾਜੀ, ਪਰ ਇੰਨੇ ਪੈਸੇ ਮੈਂ ਕੀ ਕਰਨੇ ਆ?
ਜਿੰਨੇ ਪੈਸੇ ਖਰਚ ਹੋਏ ਖਰਚ ਲਈ, ਬਾਕੀ ਜੇਬ 'ਚ ਰੱਖ ਲਈ। ਨਾਲੇ ਥੋੜੇ ਬਹੁਤ ਪੈਸੇ ਜੇਬ 'ਚ ਰੱਖਣੇ ਸ਼ੁਰੂ ਕਰ ਦੇ। ਹੁਣ ਤੂੰ ਛੋਟਾ ਨਹੀਂ ਹੈਗਾ, ਹੁਣ ਤੇਰਾ ਵਿਆਹ ਹੋ ਗਿਆ।
ਠੀਕ।
ਸਮਝਿਆ ਮੇਰੀ ਗੱਲ? ਨਾਲੇ ਜਾਂਦਾ ਹੋਇਆ ਆਪਣੇ ਵਾਸਤੇ ਇੱਕ ਪੈਂਟ, ਇੱਕ ਸ਼ਰਟ ਨਵੀਂ ਲੈ ਕੇ ਜਾਈਂ।
ਠੀਕ ਹੈ।
ਉੱਥੇ ਜਾ ਕੇ ਮੈਨੂੰ ਫੋਨ ਕਰਦੀ, ਮੈਂ ਉਹਨੂੰ ਗੂਗਲ ਪੇ ਕਰ ਦਾਂਗਾ। ਆਹ ਪੈਸੇ 'ਚੋਂ ਨਾ ਵਰਤੀ।
ਠੀਕ ਹੈ ਭਾਜੀ। ਠੀਕ ਹੈ।
ਠੀਕ ਹੈ? ਇਹ ਪੈਸੇ ਤੂੰ ਜਾਏਂਗਾ ਜਦੋਂ ਸਿਮਰਨ ਨਾਲ, ਉੱਥੇ ਖਰਚਣੇ ਆ। ਕੁਝ ਖਾਣਾ ਪੀਣਾ, ਲੈਣਾ ਦੇਣਾ, ਇਹ 'ਚ ਹੀ ਕਰਨਾ। ਠੀਕ ਹੈ?
ਠੀਕ ਹੈ ਭਾਜੀ।
ਜਦੋਂ ਵੀ ਸਹੁਰਿਆਂ ਘਰੇ ਜਾਏਂਗਾ ਨਾ, ਨਵੇਂ ਕੱਪੜੇ ਪਾ ਕੇ ਜਾਏਗਾ।
ਠੀਕ ਹੈ।
ਸੋਹਣਾ ਲੱਗਣਾ ਚਾਹੀਦਾ ਮੇਰਾ ਭਰਾ।
ਹਾਂਜੀ।
ਠੀਕ ਹੈ? ਧਿਆਨ ਰੱਖਿਆ ਕਰ ਇਹਨਾਂ ਚੀਜ਼ਾਂ ਦਾ, ਹੁਣ ਤੂੰ ਛੋਟਾ ਨਹੀਂ ਰਿਹਾ।
ਠੀਕ ਹੈ ਭਾਜੀ, ਤੇ ਕਦੋਂ ਜਾਵਾਂ ਮੈਂ?
ਤੂੰ ਭਾਵੇਂ ਹੁਣੇ ਚੱਲ ਜਾ। ਪਤਾ ਕੀ ਆ, ਅੱਜ ਸੋਮਵਾਰ ਹੈਗਾ, ਗਾਹਕ ਵੀ ਓਨਾ ਓਨਾ ਹੀ ਹੋਣਾ, ਤੇ ਨਾਲੇ ਹੁਣ ਆ ਵੀ ਹੈਗੀ ਆ, ਸਿਮਰਨ ਵੀ ਹੈਗੀ ਆ, ਮੈਂ ਆਪੇ ਸਾਂਭ ਲੂੰਗਾ। ਜੇ ਤਾਂ ਜਲਦੀ ਆ ਗਿਆ ਫਿਰ ਦੁਕਾਨ ਤੇ ਆ ਜੀ, ਜੇ ਨਾ ਆਇਆ ਗਿਆ ਫਿਰ ਤੂੰ ਘਰੇ ਹੀ ਰਹੀਂ।
ਠੀਕ ਹੈ।
ਠੀਕ ਹੈ?
ਠੀਕ ਹੈ ਭਾਜੀ, ਮੈਂ ਜਾਂਦਾ।
ਧਿਆਨ ਰੱਖੀ, ਕੋਈ ਵੀ ਚੀਜ਼ ਲੈਣੀ ਦੇਣੀ ਆ, ਤੇਰੇ ਕੋਲ ਪੈਸੇ ਹੈਗੇ ਆ, ਗਿਣ ਕੇ ਦੇਣੇ ਆ ਤੇ ਗਿਣ ਕੇ ਵਾਪਸ ਲੈਣੇ ਆ।
ਠੀਕ ਹੈ ਭਾਜੀ।
ਸਮਝ ਗਿਆ?
ਹਾਂਜੀ ਹਾਂ।
ਸਿਮਰਨ ਬੇਟੇ, ਉਰੇ ਆ।
ਹਾਂਜੀ।
ਕੀ ਹੋਇਆ ਤੈਨੂੰ?
ਕੁਛ ਨਹੀਂ ਵੀਰੇ, ਕੀ ਹੋਣਾ?
ਮੂੰਹ ਕਿਉਂ ਬਣਾ ਤੇਰਾ?
ਨਹੀਂ ਵੀਰੇ, ਤੁਹਾਨੂੰ ਵੈਸੇ ਹੀ ਲੱਗ ਰਿਹਾ ਵਾ।
ਚੱਲ ਮੈਨੂੰ ਇੱਕ ਗੱਲ ਦੱਸ, ਜਿਵੇਂ ਘਰ ਦੇ ਵਿੱਚ ਕੋਈ ਪ੍ਰਾਹੁਣੇ ਆਉਂਦੇ ਆ, ਆਪਾਂ ਚਾਅ ਕਰਦੇ ਹੁੰਦੇ ਆ ਜਾਂ ਮੂੰਹ ਵੱਟ ਕੇ ਅਗਲੇ ਕਮਰੇ 'ਚ ਚਲ ਜਾਂਦੇ ਆ? ਤੇ ਫੇਰ ਤੇਰਾ ਮੂੰਹ ਕਿਉਂ ਬਣਿਆ? ਆਪਣੀ ਦੁਕਾਨ ਤੇ ਇੱਕ ਨਵਾਂ ਮੈਂਬਰ ਆਇਆ ਤੇ ਤੂੰ ਮੂੰਹ ਵਟਾਈ ਜਾਂਦੀ ਆ, ਏਦਾਂ ਚੰਗਾ ਲੱਗਦਾ? ਮੈਨੂੰ ਦੱਸ, ਉਹ ਅਗਲੀ ਕੀ ਸੋਚੂਗੀ ਕਿ ਮੇਰੇ ਆਉਣ ਦੀ ਖੁਸ਼ੀ ਨਹੀਂ ਹੈਗੀ ਇਹਨਾਂ ਨੂੰ? ਹੂੰ।
ਠੀਕ।
ਏਦਾਂ ਨਹੀਂ ਕਰੀਦਾ ਹੁੰਦਾ, ਰਲ ਮਿਲ ਕੇ ਰਹੀਦਾ ਹੁੰਦਾ।
ਠੀਕ।
ਸਮਝ ਗਈ?
ਹਾਂਜੀ।
ਵੀਰੇ, ਮੈਨੂੰ ਲੱਗਦਾ ਦੀਦੀ ਤਾਂ ਗੁੱਸੇ ਆ, ਮੈਂ ਮੈਗੀ ਨਹੀਂ ਲੈ ਕੇ ਆਈ ਇਹਨਾਂ ਲਈ।
ਹਾਂ ਸੱਚ, ਇਹਦੀ ਤਾਂ ਮੈਗੀ ਫੇਵਰੇਟ ਆ।
ਦੀਦੀ, ਫਿਰ ਮੈਂ ਕੱਲ੍ਹ ਨਾ ਮੈਗੀ ਲੈ ਕੇ ਆਉਂਗੀ, ਉਹ ਵੀ ਆਟਾ ਨੂਡਲ।
ਤੂੰ ਮੈਗੀ ਬਣਾ ਲੈਨੀ ਆ?
ਹਾਂਜੀ ਦੀਦੀ। ਮੈਂ
ਚੁੱਲ੍ਹੇ ਤੱਕ ਹੱਥ ਪਹੁੰਚ ਜਾਂਦਾ ਤੇਰਾ?
ਚੂਨਾ ਨੀਚੇ ਰੱਖਿਆ ਹੋਇਆ ਵਾ।
ਹੱਥ ਕਿਉਂ ਨਹੀਂ ਪਹੁੰਚੂਗਾ?
ਇਹਦੇ ਨਾਲ ਨਾ ਬਹਿਸ ਨਾ ਕਰੀ, ਇਹ ਗੱਲਾਂ ਗੱਲਾਂ 'ਚ ਨਾ ਵੈਸੇ ਹੀ ਹਸਾ ਦਿੰਦੀ ਆ। ਚੱਲ ਸ਼ੁਕਰ ਆ ਤੇਰੇ ਕਰਕੇ ਉਹਦੇ ਫੇਸ 'ਤੇ ਸਮਾਈਲ ਤਾਂ ਆਈ। ਗੱਲ ਸੁਣ ਮੇਰੀ, ਤੂੰ ਏਦਾਂ ਨਾ ਸੋਚ ਕਿ ਆਪਾਂ ਕੁੜੀ ਨਵੀਂ ਰੱਖੀ ਆ, ਤੂੰ ਏਦਾਂ ਸੋਚ ਆਪਾਂ ਖਿਡੌਣਾ ਲਿਆਂਦਾ, ਖੇਡਿਆ ਕਰਾਂਗੇ। ਠੀਕ ਹੈ?
ਠੀਕ ਹੈ ਵੀਰੇ।
ਲੈ ਜਾ ਆਪਣੀ ਗੁੱਡੀ ਨੂੰ ਮਗਰ, ਨਾਲੇ ਕੰਮ ਕੁਮ ਸਿਖਾ। ਤੇ ਦਿਮਾਗ ਨਾ ਖਾਈ, ਗੁੱਸਾ ਬਹੁਤ ਤੇਜ਼ ਆ, ਤਾਂ ਥੱਪੜ ਮਾਰ ਦਿੰਦੀ ਆ ਉਹ।
ਠੀਕ ਹੈ।
ਆ ਪਸੰਦ ਆ ਮੈਨੂੰ, ਸੂਟ ਪੈਕ ਕਰ ਦਿਓ।
ਆ ਲੋ ਚੱਕੋ ਜੀ, ਬਸ ਇੱਕ ਹੀ ਸੂਟ ਲੈਣਾ ਬਾਈ?
ਹਾਂਜੀ।
ਆ ਲੋ ਭਾਜੀ, ਹੋਰ ਕੋਈ ਸੇਵਾ ਦੱਸੋ।
ਬਸ ਕਿੰਨੇ ਪੈਸੇ ਹੋ ਗਏ?
1800 ਰੁਪਏ ਬੰਦਾ, 1600 ਰੁਪਏ ਦੇ ਦਿਓ ਸੂਟ ਦਾ।
ਠੀਕ ਆ, ਮੈਂ ਨਾ ਹੁਣੇ ਵੱਡੇ ਵੀਰੇ ਨੂੰ ਫੋਨ ਕਰਦਾ, ਉਹ ਤੁਹਾਨੂੰ ਗੂਗਲ ਪੇ ਪਾ ਦਿੰਦੇ ਆ।
ਕੀ ਗੱਲ, ਹਜੇ ਵੀ ਜੇਬੇ 'ਚ ਪੈਸੇ ਨਹੀਂ ਰੱਖਦੇ?
ਭਾਜੀ ਦੇਣਗੇ ਪੈਸੇ, ਹਮੇਸ਼ਾ ਭਾਜੀ ਦਿੰਦੇ ਆ।
ਹੁਣ ਤਾਂ ਵਿਆਹ ਵੀ ਹੋ ਗਿਆ, ਜੇ ਕਿਤੇ ਕੁਝ ਭਾਬੀ ਨਾਲ ਖਾਣਾ ਪੀਣਾ ਪੈ ਗਿਆ ਤਾਂ ਵੀ ਭਾਈ ਪੈਸੇ ਪਾਉਂਦੇ ਆ।
ਹਾਂਜੀ, ਵੱਡਾ ਵੀਰੇ ਪੈਸੇ ਦਿੰਦਾ ਵਾ।
ਕਮਾਲ ਦੀ ਗੱਲ ਆ, ਵਿਆਹ ਵੀ ਪੈਸੇ ਪੂਸੇ ਟਿਕਦੇ ਨਹੀਂ ਹੈਗੇ, ਫੱਟ ਫੁੱਟ ਜਾਂਦੇ ਆ ਪੈਸੇ ਲੱਗਦਾ ਜੇਬੇ 'ਚ।
ਉਹ ਮੇਰੀ ਗੱਲ ਸੁਣ ਓਏ, ਤੈਨੂੰ ਕੀ ਲੈਣਾ ਦੇਣਾ, ਭਾਵੇਂ ਵੱਡਾ ਵੀਰਾ ਪੈਸੇ ਦੇਵੇ ਭਾਵੇਂ ਮੈਂ ਦੇਵਾਂ, ਤੈਨੂੰ ਤਾਂ ਪੈਸੇ ਪੂਰੇ ਮਿਲਦੇ ਆ ਨਾ।
ਓਏ ਮੈਂ ਤਾਂ ਵੈਸੇ ਹੀ ਕਿਹਾ ਨਾ।
ਕੀ ਵੈਸੇ ਕਿਹਾ? ਆ ਰੱਖ ਲਾ ਸੂਟ, ਮੈਂ ਨਹੀਂ ਲੈਣਾ ਤੇਰੇ ਤੋਂ ਸੂਟ।
ਉਹ ਭਰਾ ਸੂਟ ਤਾਂ ਲੈ ਜਾ, ਮੈਂ ਤਾਂ ਵੈਸੇ ਹੀ ਮਜ਼ਾਕ ਨਾਲ ਤੈਨੂੰ ਕਿਹਾ, ਕੋਈ ਨਹੀਂ ਪੈਸੇ ਪਵਾ ਦੇ ਮੈਨੂੰ, ਪੈਸੇ ਨਾਲ ਮਤਲਬ ਆ, ਕੋਈ ਨਹੀਂ। ਕਿਉਂ ਗੁੱਸਾ ਕਿਉਂ ਹੁੰਦਾ ਪਿਆ ਬਾਵੇ?
ਉਹ ਮਜ਼ਾਕ ਦੀ ਹੱਦ ਹੁੰਦੀ ਆ।
ਉਹ ਚੱਲ ਕੋਈ ਨਹੀਂ, ਗੁੱਸਾ ਨਾ ਕਰ, ਮਜ਼ਾਕ ਕਰਦਾ, ਕੀ ਹੋਇਆ? ਤੂੰ ਕਿਸੇ ਨਾਲ ਆਇਆ ਥੋੜ੍ਹੀ ਨਾ, ਇਕੱਲਾ ਹੀ ਆਇਆ ਤੂੰ। ਲੈ ਪਵਾ ਤੂੰ ਪੈਸੇ ਪਵਾ ਤੂੰ।
ਕੋਈ ਨਹੀਂ, ਵੱਡਾ ਵੀਰਾ ਪਾ ਦੂਗਾ ਪੈਸੇ।
ਉਹ ਫੋਟੋ ਤਾਂ ਖਿੱਚ ਲੈ, ਪੈਸੇ ਤਾਂ ਪਵਾ ਦੇ।
ਹੈਗਾ ਹੈਗਾ, ਸਕੈਨਰ ਪਾ ਜੂਗਾ ਪੈਸੇ।
ਉਹ ਫੋਟੋ ਤਾਂ ਖਿੱਚ ਕੇ ਲੈ ਜਾ। ਚੱਲ ਪਵਾ ਦੇਵੇ, ਬਾਅਦ ਚ ਪਵਾ ਦੇ, ਕੋਈ ਨਹੀਂ, ਗੁੱਸਾ ਹੀ ਕਰ ਗਿਆ ਤੇ ਹਜੇ ਵੀ ਭਰਾ ਪੈਸੇ ਦਊਗਾ, ਚੇਲੇ ਭਰਾ ਦੇ।
ਭਾਬੀ ਵਾਸਤੇ ਵੀ ਸੂਟ ਹੋ ਗਿਆ ਅਤੇ ਵੀਰੇ ਦੀ ਸ਼ਰਟ ਹੋ ਗਈ। ਇੱਦਾਂ ਕਰੂੰਗੀ, ਨਾਲ ਨਾ ਗੁਲਾਬ ਜਾਮਣਾ ਲੈ ਜੂੰਗੀ, ਵੀਰੇ ਦੀਆਂ ਫੇਵਰੇਟ ਨੇ।
ਸਿਮਰਨ ਹੋ ਗਈ ਰੈਡੀ?
ਮੈਂ ਤਾਂ ਹੋ ਗਈ ਰੈਡੀ, ਤੁਸੀਂ ਇੱਦਾਂ ਹੀ ਜਾਣਾ ਵਾ?
ਨਹੀਂ ਨਹੀਂ, ਨਵਾਂ ਸੂਟ ਲੈ ਕੇ ਦਿੱਤਾ ਵੀਰੇ ਨੇ, ਚੇਂਜ ਕਰਕੇ ਆਨਾ ਮੈਂ। ਨਾਲੇ ਆਹ ਦੇਖ, ਵੀਰੇ ਨੇ 20,000 ਰੁਪਏ ਦਿੱਤਾ।
ਠੀਕ ਆ। ਚਲੋ ਇਹ ਤਾਂ ਵਧੀਆ ਹੋ ਗਿਆ ਫਿਰ।
ਮੈਂ ਕਹਿੰਦਾ ਸੀ ਨਾ ਕਿ ਵੀਰਾ ਸਾਰਿਆਂ ਬਾਰੇ ਸੋਚਦਾ ਵਾ।
ਚਲੋ ਵਧੀਆ, ਹੁਣ ਆਪਾਂ ਖੁੱਲ੍ਹਾ ਖਰਚਾ ਕਰ ਸਕਦੇ ਹਾਂ। ਜਿੰਨੇ ਬਚਣਗੇ ਬਚਾ ਲਾਂਗੇ, ਨਹੀਂ ਤਾਂ ਐਂ ਕਰਾਂਗੇ ਆਪਾਂ ਨਾ ਫਿਲਮ ਦੇਖ ਆਵਾਂਗੇ।
ਠੀਕ ਆ, ਕੋਈ ਗੱਲ ਨਹੀਂ, ਸਾਰੀ ਤੇਰੀ ਸ਼ਾਪਿੰਗ ਵੀ ਹੋ ਜੂਗੀ ਇਹਦੇ 'ਚ।
ਹਾਂਜੀ।
ਚੱਲ ਮੈਂ ਚੇਂਜ ਕਰਦਾ ਵਾਂ।
ਠੀਕ ਆ।
ਵੀਰੇ ਦਾ ਫੋਨ। ਹੈਲੋ।
ਹਾਂ ਬਾਵੇ,
ਹਾਂਜੀ ਵੀਰੇ।
ਨਿਕਲਿਆ ਤਾਂ ਨਹੀਂ ਘਰੋਂ ਹਜੇ?
ਬਸ ਨਿਕਲਣ ਲੱਗੇ ਸੀ ਵੀਰੇ।
ਉਹ ਯਾਰ ਇੱਕ ਪੰਗਾ ਪੈ ਗਿਆ।
ਕੀ ਹੋ ਗਿਆ ਵੀਰੇ?
ਉਹ ਯਾਰ ਜਿਨ੍ਹਾਂ ਤੋਂ ਆਪਾਂ ਸਮਾਨ ਨਹੀਂ ਲੈਂਦੇ, ਉਹਨਾਂ ਦਾ ਫੋਨ ਆਇਆ ਸੀ, ਉਹਨਾਂ ਦੇ ਬੇਟੇ ਦਾ ਹੋ ਗਿਆ ਐਕਸੀਡੈਂਟ।
ਹਾਂਜੀ। ਓਹੋ।
ਤੇ ਹੁਣ ਜਾਂ ਤਾਂ ਮੈਨੂੰ ਜਾਣਾ ਪੈਣਾ ਤੇ ਜਾਂ ਤੂੰ ਦੁਕਾਨ ਤੇ ਆ ਜਾ, ਤੂੰ ਜਾ ਆ।
ਕੋਈ ਗੱਲ ਨਹੀਂ ਵੀਰੇ, ਮੈਂ ਦੁਕਾਨ ਤੇ ਆ ਜੰਨਾ ਵਾਂ।
ਨਾਲੇ ਪਤਾ ਕੀ ਆ, ਉਹਨਾਂ ਨੂੰ ਥੋੜੇ ਬਹੁਤੇ ਪੈਸੇ ਦੇਣੇ ਪੈਣੇ ਆ, ਅਗਲੇ ਔਖੇ ਸੌਖੇ ਟਾਈਮ ਆਪਣੇ ਕੰਮ ਆਉਂਦੇ ਆ।
ਠੀਕ ਆ ਵੀਰੇ।
ਆ ਜਾ ਫਿਰ ਦੁਕਾਨ ਤੇ ਆ ਜਾ।
ਓਕੇ।
ਕੀ ਕਹਿੰਦਾ ਵੀਰਾ?
ਜਿੰਨਾਂ ਤੋਂ ਸਮਾਨ ਲੈਂਦੇ ਆ ਨਾ, ਉਹਨਾਂ ਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਵਾ। ਫਿਰ ਜਾਂ ਵੀਰੇ ਨੂੰ ਜਾਣਾ ਪੈਣਾ ਜਾਂ ਮੈਨੂੰ ਜਾਣਾ ਪੈਣਾ, ਤੇ ਕਹਿੰਦੇ ਪੈਸੇ ਵੀ ਦੇਣੇ ਪੈਣੇ ਉਹਨਾਂ ਨੂੰ।
ਮੈਨੂੰ ਪਤਾ ਹੀ ਸੀ, ਵੀਰੇ ਨੇ ਨਾ ਆਪਣੇ ਨੰਬਰ ਬਣਾਉਣ ਲਈ ਤੁਹਾਨੂੰ ਪੈਸੇ ਦੇਤੇ, ਜਦੀ ਤਾਂ ਮੰਗ ਲਏ ਨਾਲ ਹੀ।
ਉਹ ਨਹੀਂ ਸਿਮਰਨ, ਐਦਾਂ ਦਾ ਕੁਝ ਨਹੀਂ ਹੈਗਾ ਜਿੱਦਾਂ ਤੂੰ ਸੋਚਦੀ ਪਈ ਆ। ਜੇ ਵੀਰੇ ਨੇ ਵਾਪਸ ਹੀ ਲੈਣੇ ਹੁੰਦੇ, ਫਿਰ ਦੇਣੇ ਕਿਉਂ ਸੀ ਆਪਾਂ ਨੂੰ?
ਤੇ ਵੀਰੇ ਨੇ ਨੰਬਰ ਨਹੀਂ ਬਣਾਉਣੇ ਸੀ ਆਪਣੇ? ਤਾਂ ਹੀ ਤਾਂ ਦੇਤੇ ਸੀ ਫਿਰ ਤੁਹਾਨੂੰ।
ਉਹ ਵੀਰਾ ਝੂਠ ਥੋੜੀ ਬੋਲੂਗਾ। ਚੱਲ ਕੋਈ ਨਹੀਂ, ਰਹਿਣ ਦੇ, ਆਪਾਂ ਕਿਸੇ ਹੋਰ ਦਿਨ ਚੱਲ ਜਾਂਗੇ।
ਮੈਂ ਨਾ ਵੀਰੇ ਨੂੰ ਫੋਨ ਕੀਤਾ ਹੋਇਆ ਵਾ, ਨਾਲੇ ਮੈਂ ਤਿਆਰ ਵੀ ਹੋ ਗਈ ਆ। ਮੈਨੂੰ ਨਹੀਂ ਪਤਾ।
ਤੂੰ ਐਂ ਕਰ, ਵੇਟ ਕਰ, ਮੈਂ ਦੁਕਾਨ ਤੇ ਜਾ ਕੇ ਆਉਣਾ ਵਾਂ। ਜੇ ਜਲਦੀ ਫ੍ਰੀ ਹੋ ਗਿਆ ਤਾਂ ਚੱਲਦੇ ਆਂ, ਨਹੀਂ ਤਾਂ ਫਿਰ ਕਿਸੇ ਹੋਰ ਦਿਨ ਜਾਵਾਂਗੇ।
ਆਹ ਕੀ ਗੱਲ ਬਣੀ ਆ?